ਪਹਿਲਾਂ ਉੱਦਾਂ ਦੇ ਇਨਸੀਡੈਂਟ ਸਾਹਮਣੇ ਆਏ ਵੀ ਜਿੱਥੇ ਔਰਤਾਂ ਨਾਲ ਧੱਕਾ ਹੋ ਰਿਹਾ, ਠੀਕ ਹੈ। ਸਰਕਾਰਾਂ ਨੇ ਉਹ ਗੱਲਾਂ ਸੁਣ ਸੁਣ ਕੇ ਅੱਠ ਦਸ ਸਾਲ ਬਾਅਦ ਉਹਦੇ ਤੇ ਇੱਕ ਕਾਨੂੰਨ ਬਣਾਇਆ ਹੁਣ, ਠੀਕ ਹੈ, ਜਿਹਦੇ ਵਿੱਚ ਉਹ ਖੁੱਲ੍ਹ ਜ਼ਿਆਦਾ ਦਿੱਤੀ।
ਹੂੰ।
ਫਿਰ ਕੁਛ ਸ਼ਰਾਰਤੀ ਲੋਕਾਂ ਨੂੰ, ਸ਼ਰਾਰਤੀ ਔਰਤਾਂ ਨੂੰ ਵੀ ਇਹ ਪਤਾ ਲੱਗਿਆ ਹੋਣਾ ਵੀ ਇਹਦੇ ਵਿੱਚ ਆਹ ਚੀਜ਼ ਨੂੰ ਇਹਨੂੰ ਤਰੋੜ ਮਰੋੜ ਕੇ ਅਸੀਂ ਇੱਦਾਂ ਫਾਇਦਾ ਲੈ ਸਕਦੇ ਹਾਂ।
ਹੂੰ।
ਹੁਣ ਉਹ ਹੋ ਰਿਹਾ ਤੇ ਸਰਕਾਰਾਂ ਤਾਂ ਹਮੇਸ਼ਾ ਹੀ ਗੂੰਗੀਆਂ ਬੋਲੀਆਂ ਰਹੀਆਂ, ਠੀਕ ਹੈ। ਹੁਣ ਇਹਨੂੰ ਵੀ ਅੱਠ ਦਸ ਸਾਲ ਲੱਗ ਜਾਣਗੇ ਇਸ ਕਾਨੂੰਨ 'ਚ ਵੀ ਸੁਧਾਰ ਹੋਣ ਨੂੰ, ਜਦ ਤੱਕ ਪਤਾ ਨਹੀਂ ਕਿੰਨੇ ਕੁ ਸ਼ਿਕਾਰ ਹੋ ਜਾਣਗੇ।
ਹੂੰ। ਕਿਉਂਕਿ ਇੱਕ ਦਿਨ ਮੈਂ ਅਖਬਾਰ ਪੜ੍ਹ ਰਿਹਾ ਸੀ, ਉਹਦੇ 'ਤੇ ਮੈਂ ਹੈਡਲਾਈਨ ਜਦੋਂ ਪੜ੍ਹੀ ਵੀ ਇੱਕ ਔਰਤ ਦਾ ਦਸ ਵਾਰੀ ਉਹਦੇ ਨਾਲ ਜਬਰ ਜਨਾਹ ਹੋਇਆ।
ਹੂੰ
ਪਹਿਲਾਂ ਤਾਂ ਪੜ੍ਹ ਕੇ ਮੈਂ ਵੀ ਬੜਾ ਇਮੋਸ਼ਨਲ ਹੋ ਗਿਆ ਵੀ ਆਹ ਕਿੱਦਾਂ ਹੋ ਗਿਆ।
ਹੂੰ
ਜਦੋਂ ਖਬਰ ਪੂਰੀ ਪੜ੍ਹੀ ਤਾਂ ਉਹਦੇ ਐਂਡ 'ਤੇ ਲਿਖਿਆ ਸੀ ਵੀ ਵਿਆਹ ਦਾ ਝਾਂਸਾ ਦੇ ਕੇ।
ਹੂੰ ਜਦੋਂ ਤੁਹਾਨੂੰ ਪਤਾ ਹੈ ਵੀ ਉਹ ਤੁਹਾਡੇ ਨਾਲ ਵਿਆਹ ਦਾ ਝਾਂਸਾ ਦੇ ਕੇ ਇਹ ਚੀਜ਼ ਕਰ ਰਿਹਾ, ਜਿਹੜੀਆਂ ਚੀਜ਼ਾਂ ਅਸੀਂ ਆਮ ਸਾਡੀ ਸੰਸਕ੍ਰਿਤੀ 'ਚ ਕਹਿੰਦੇ ਹਾਂ ਵੀ ਵਿਆਹ ਦੇ ਬਾਅਦ ਹੋਣੀਆਂ ਚਾਹੀਦੀਆਂ, ਉਹ ਤਾਂ ਹੋਣੀਆਂ ਹੀ, ਠੀਕ ਹੈ।
ਹੂੰ।
ਤਾਂ ਉਹ ਤਾਂ ਤੁਹਾਨੂੰ ਵੀ ਪਤਾ ਨਾ ਵੀ ਫਿਰ ਜੋ ਅੱਜ ਹੀ ਤੁਸੀਂ ਉਹਨੂੰ ਦੇ ਰਹੇ ਹੋ ਤਾਂ ਕੱਲ੍ਹ ਤਾਂ ਫਿਰ ਉਹਨੂੰ ਲੋੜ ਹੀ ਕੋਈ ਨਹੀਂ, ਹੈ ਨਾ।
ਹੂੰ।
ਜੇ ਉਹ ਤੁਹਾਨੂੰ ਪਿਆਰ ਕਰ ਰਿਹਾ ਜਾਂ ਕੁਛ ਵੀ ਹੈ, ਤੁਹਾਡੇ ਨਾਲ ਉਹਦਾ ਕੰਸਰਨ ਹੈਗਾ, ਤੁਸੀਂ ਉਹਨੂੰ ਦੇਖਣ ਦੀ ਕੋਸ਼ਿਸ਼ ਵੀ ਕਰੋ ਤਾਂ ਵੀ ਉਹ ਕਿੰਨਾ ਕੁ, ਔਰ ਕੌਣ ਅੱਜ ਦੇ ਜ਼ਮਾਨੇ ਦੇ ਵਿੱਚ ਇੰਨਾ ਬੇਵਕੂਫ ਨਹੀਂ ਵੀ ਵਿਆਹ ਦਾ ਝਾਂਸਾ ਦੇ ਕੇ ਤੁਹਾਡੇ ਨਾਲ ਦਸ ਵਾਰੀ ਇੱਦਾਂ ਹੋ ਜਾਏ, ਤੁਹਾਡੀ ਕੰਸਰਨ ਤੋਂ ਬਿਨਾਂ ਕਿੰਨਾ ਹੋ ਕਿੱਦਾਂ ਹੋ ਜਾਏਗਾ।
ਹੂੰ।
ਮੈਂ ਪਹਿਲਾਂ ਤੁਹਾਨੂੰ ਜ਼ਿਕਰ ਕੀਤਾ ਵੀ ਔਰਤ ਨੂੰ ਕੁਦਰਤ ਨੇ, ਪਰਮਾਤਮਾ ਨੇ ਇੰਨਾ ਕੁ ਸੈਂਸਟਿਵ ਬਣਾਇਆ ਵੀ ਉਹਨੂੰ ਟੱਚ ਤੋਂ ਪਤਾ ਲੱਗ ਜਾਂਦਾ ਵੀ ਇਹ ਗਲਤ ਹੈ ਜਾਂ ਸਹੀ ਹੈ, ਇਹਦੀ ਇੰਟੈਂਸ਼ਨ ਕੀ ਹੈ,
ਗੱਲ ਹੂੰ।
ਠੀਕ ਹੈ।
ਹੂੰ।
ਮੇਰੇ ਕੋਲ ਦੀ ਕੋਈ ਆਦਮੀ ਲੰਘਿਆ, ਉਹ ਮੇਰੇ ਨਾਲ ਟੱਚ ਕਰ ਗਿਆ ਤੇ ਮੈਨੂੰ ਇਹ ਪਤਾ ਲੱਗੇਗਾ ਵੀ ਇਹ ਬਾਈ ਚਾਂਸ ਹੋਇਆ ਜਾਂ ਇਹਨੇ ਜਾਣਬੁੱਝ ਕੇ ਕੀਤਾ, ਠੀਕ ਹੈ।
ਹੂੰ।
ਉੱਥੇ ਕਿੱਦਾਂ ਪੋਸੀਬਲ ਆ ਵੀ ਕੋਈ ਬੰਦਾ ਤੁਹਾਡੇ ਨਾਲ ਦਸ ਵਾਰੀ ਧੱਕਾ ਕਰ ਗਿਆ? ਕੀ ਗੱਲ, ਤੇਰੇ ਹੱਥ ਪੈਰ ਨਹੀਂ ਸੀ ਕੰਮ ਕਰਦੇ?
ਹੂੰ।
ਹੈਂ, ਫਿਰ ਇੱਕ ਪਾਸੇ ਤੁਸੀਂ ਰੋਣਾ ਰੋਂਦੀਆਂ ਸੀ ਆਦਮੀਆਂ ਤੋਂ ਘੱਟ ਨਹੀਂ, ਜੇ ਆਦਮੀਆਂ ਤੋਂ ਘੱਟ ਨਹੀਂ, ਮਾਰ ਉਹਦੇ ਚਾਰ ਥੱਪੜੇ।
ਹੂੰ।
ਤੇਰੇ ਤੇ ਉਹਦੇ 'ਚ ਇੱਕੋ ਹੀ ਚੀਜ਼ ਦਾ ਫਰਕ ਹੈਗਾ, ਸਰੀਰਕ ਅੰਗਾਂ ਦਾ, ਤੇ ਲੱਤ ਬਾਂਹ ਤਾਂ ਤੇਰੀ ਵੀ ਚੱਲਦੀ ਹੋਊ ਕੋਈ ਨਾ ਕੋਈ, ਤੂੰ ਵੀ ਰੌਲਾ ਪਾ ਸਕਦੀ ਸੀ, ਤੂੰ ਵੀ ਚਾਰ ਬੰਦੇ ਇਕੱਠੇ ਕਰ ਸਕਦੀ ਸੀ।
ਹੂੰ।
ਉਹ ਇੱਕ ਵਾਰੀ ਹੋ ਗਈ ਕੋਈ ਗੱਲ ਕਿਤੇ, ਮੰਨ ਲਈ ਮੈਂ ਕਿਸੇ ਨਾਲ ਹੋ ਸਕਦਾ ਜਿੱਥੇ ਮਤਲਬ ਕਿਸੇ ਔ- ਪਹਿਲੀ ਗੱਲ ਤਾਂ ਮੈਂ ਇਹ ਗੱਲ ਨੂੰ ਕਹਿਣਾ ਚਾਹੁੰਦੀ ਹਾਂ, ਥੋੜ੍ਹਾ ਜਿਹਾ ਮਜ਼ਬੂਤ ਹੋਣ ਦੀ ਲੋੜ ਆ, ਰੋਣ ਪਿੱਟਣ ਦੀ ਲੋੜ ਨਹੀਂ ਹੈਗੀ ਲੇਡੀਜ਼ ਨੂੰ ਵੀ ਜਾਂ ਔਰਤਾਂ ਨੂੰ ਵੀ ਜਾਂ ਲੜਕੀਆਂ ਨੂੰ ਵੀ, ਠੀਕ ਹੈ।
ਹੂੰ।
ਜ਼ੁਬਾਨ ਵੀ ਰੱਬ ਨੇ ਦਿੱਤੀ ਹੋਈ ਆ, ਹੱਥ ਪੈਰ ਵੀ ਦਿੱਤੇ ਹੋਏ ਆ।
ਹੱਥ ਪੈਰ ਵੀ।
ਤੁਹਾਡੀ ਕੰਸੈਂਟ ਤੋਂ ਬਿਨਾਂ ਤੁਹਾਡੇ ਵੱਲ ਕੋਈ ਦੇਖ ਵੀ ਰਿਹਾ ਤਾਂ ਤੁਸੀਂ ਉਹਨੂੰ ਪੁੱਛਦੇ ਕਿਉਂ ਨਹੀਂ ਵੀ ਕੀ ਗੱਲ ਹੋਈ, ਕੀ ਪ੍ਰੋਬਲਮ ਹੈ? ਇੰਨੀ ਕੁ ਤਾਂ ਹਿੰਮਤ ਤੁਹਾਡੇ 'ਚ ਹੋਣੀ ਚਾਹੀਦੀ ਹੈ ਨਾ, ਠੀਕ ਹੈ।
ਹੂੰ।
ਮੰਨ ਲਈ ਖੁਦਾ ਨਾ ਖਾਸਤਾ ਕਿਤੇ ਕੋਈ ਸਥਿਤੀ ਇੱਦਾਂ ਦੀ ਬਣ ਗਈ, ਕੋਈ ਗੱਲਬਾਤ ਹੋ ਗਈ, ਠੀਕ ਹੈ, ਤਾਂ ਮਜ਼ਬੂਤੀ ਨਾਲ ਉਹਦਾ ਮੁਕਾਬਲਾ ਕਰਨ ਦੀ ਲੋੜ ਆ, ਉਹਦੀ ਕਾਨੂੰਨੀ ਲੜਾਈ ਲੜਨ ਦੀ ਲੋੜ ਆ। ਪਰਿਵਾਰ ਸਾਡੇ ਇੰਨੇ ਕੁ ਮਜ਼ਬੂਤ ਹੁੰਦੇ ਆ ਵੀ ਸਾਡਾ ਸਾਥ ਦਿੰਦੇ ਆ, ਮਾਨਸਿਕ ਤੌਰ 'ਤੇ ਵੀ, ਹਰ ਤਰੀਕੇ ਨਾਲ, ਆਰਥਿਕ ਤੌਰ 'ਤੇ ਵੀ।
ਹੂੰ।
ਤੇ ਫਿਰ ਤਾਂ ਇਹ ਹੋਣਾ ਹੀ ਨਹੀਂ ਚਾਹੀਦਾ ਜੀ ਵੀ ਮੇਰੇ ਨਾਲ ਵਿਆਹ ਦਾ ਝਾਂਸਾ ਦੇ ਕੇ ਦਸ ਵਾਰੀ ਇਹਦਾ ਸ਼ਰੇਆਮ ਹੀ ਪਤਾ ਨਾ ਵੀ ਸਾਨੂੰ ਇੱਕ ਬੇਵਕੂਫ, ਮਤਲਬ ਇੱਕ ਮੂਰਖ ਬਣਾਇਆ ਜਾ ਰਿਹਾ।
ਹੂੰ।
ਠੀਕ ਹੈ ਨਾ? ਤੋ ਅੱਛਾ, ਫਿਰ ਮੈਨੂੰ ਕਈ ਵਾਰੀ ਇਹ ਵੀ ਫੀਲ ਹੁੰਦਾ ਵੀ ਜਿੱਦਾਂ ਹੁਣ ਮੰਨ ਲਓ ਵੀ ਉਹ ਕੁੜੀ ਨੇ ਰਿਪੋਰਟ ਲਿਖਾਈ, ਉਹਦੇ ਪੇਰੈਂਟਸ ਨੇ ਪੁੱਛਦੇ ਵੀ ਕਰ ਕੀ ਰਹੀ ਹੈ, ਪਹਿਲਾਂ ਤਾਂ ਤੂੰ ਜਿਹੜਾ ਜਲੂਸ ਕੱਢਣਾ ਸੀ ਕੱਢ ਲਿਆ,
ਹੁਣ ਕੀ ਕਰਦੇ ਜੀ?
ਹਨਾ, ਤੇ ਹੁਣ ਫੇਰ ਉੱਪਰੋਂ ਕਰ। ਗਲਤੀ ਤੇਰੀ ਵੀ ਹੈ ਬੱਚੇ,
ਹੂੰ।
ਠੀਕ ਹੈ ਨਾ, ਗਲਤੀ ਤੇਰੀ ਵੀ ਹੈ। ਮੈਂ ਮੰਨਦੀ ਹਾਂ ਅਗਰ ਬੇਟੀ ਔਖੀ ਹੈ, ਵਿਆਹ ਤੁਸੀਂ ਕੀਤਾ, ਉਹ ਔਖੀ ਹੈ, ਠੀਕ ਹੈ, ਉਹਨੂੰ ਗਲ ਨਾਲ ਲਾਓ, ਉਹਨੂੰ ਸਹਾਰਾ ਦਿਓ, ਚਾਹੇ ਉਹ ਕਿਸੇ ਵੀ ਮਾਨਸਿਕ ਤਰੀਕੇ ਦਾ ਹੋਵੇ, ਆਰਥਿਕ ਤਰੀਕੇ ਦਾ ਹੋਵੇ, ਕਿਸੇ ਵੀ ਤਰੀਕੇ ਦਾ ਹੋਵੇ, ਠੀਕ ਆ।
ਹੂੰ।
ਉਹਨੂੰ ਇਹ ਨਾ ਲੱਗੇ ਵੀ ਮੈਂ ਮਜਬੂਰੀ ਬਸ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਰਦਾਸ਼ਤ ਕਰਨਾ, ਉਹ ਉੱਥੇ ਦਮ ਨਾ ਘੁੱਟੇ, ਠੀਕ ਆ। ਇੰਨਾ ਕੁ ਸੁਖਾਵਾਂ ਮਾਹੌਲ ਹੋਵੇ ਵੀ ਉਹ ਤੁਹਾਡੇ ਨਾਲ ਦਿਲ ਦੀ ਗੱਲ ਕਰ ਸਕੇ, ਆਪਣੇ ਦੁੱਖ ਤਕਲੀਫ ਤੁਹਾਨੂੰ ਦੱਸ ਸਕੇ, ਪਰ ਉਹ ਵੀ ਜਾਇਜ਼, ਠੀਕ ਆ।
ਹੂੰ। ਹੂੰ।
ਉਹ ਇੱਕ ਸੋਸ਼ਲ ਮੀਡੀਆ ਕਈ ਵਾਰੀ ਨਾ ਤੁਹਾਨੂੰ ਬੜੀਆਂ ਰੌਚਕ ਚੀਜ਼ਾਂ ਵੀ ਸਿਖਾ ਦਿੰਦਾ। ਪਿੱਛੇ ਜੇ ਮੈਂ ਇੱਕ ਰੀਲ ਦੇਖੀ, ਉਹ ਲੜਕੀ ਸਵੇਰੇ ਵਿਆਹ ਹੋਇਆ, ਅੱਠਾਂ ਦਸਾਂ ਦਿਨਾਂ ਬਾਅਦ ਉੱਠੀ, ਤੇ ਅੱਠਾਂ ਦਸਾਂ ਦਿਨਾਂ ਬਾਅਦ ਮਤਲਬ ਵਿਆਹ ਦੇ ਬਾਅਦ ਦੀ ਗੱਲ ਹੋਣੀ ਹੈ, ਉਹ ਉੱਠ ਕੇ ਗਿਆਰਾਂ ਸਾਢੇ ਗਿਆਰਾਂ ਵਜੇ ਉੱਠੀ ਹੋਣੀ ਹੈ, ਤੇ ਉਹ ਆਪਣੀ ਮੰਮੀ ਨੂੰ ਕਹਿੰਦੀ, ਮੰਮੀ ਤਾਂ ਤੁਸੀਂ ਦੇਖਿਆ ਨਹੀਂ ਵੀ ਇਹ ਤਾਂ ਸਾਰਾ ਟੱਬਰ ਹੀ ਅਨਪੜ੍ਹ ਆ। ਤੇ ਉਹ ਕਹਿੰਦੇ ਕਿਉਂ? ਕਹਿੰਦੀ ਮੈਨੂੰ ਸਵੇਰੇ ਜਦੋਂ ਮੈਂ ਉੱਠਦੀ ਹਾਂ ਤਾਂ ਉਦੋਂ ਮੈਨੂੰ ਸਾਰੇ ਪੁੱਛਦੇ ਹੁੰਦੇ ਟਾਈਮ ਦੇਖਿਆ ਕਿੰਨਾ ਹੋਇਆ, ਟਾਈਮ ਦੇਖਿਆ ਕਿੰਨਾ ਹੋਇਆ? ਕਹਿੰਦੀ ਇਹਨੂੰ ਤਾਂ ਟਾਈਮ ਦੇਖਣਾ ਨਹੀਂ ਆਉਂਦਾ,
ਟਾਈਮ ਦੇਖਣਾ ਹੀ
ਠੀਕ ਆ। ਹੁਣ ਉਹਨਾਂ ਦੀ ਮਾਂ ਨੇ ਦੱਸਿਆ ਨਹੀਂ ਵੀ ਇਹ ਟਾਈਮ ਦੇਖਣਾ ਨਹੀਂ, ਤੈਨੂੰ ਵਜ੍ਹਾ ਵਜ੍ਹਾ ਨਾਲ ਇਹ ਕਹਿ ਰਹੇ ਆ ਵੀ ਟਾਈਮ ਦੇਖ ਕੀ ਹੋਇਆ, ਠੀਕ ਆ, ਇਹ ਕੋਈ ਟਾਈਮ ਹੈਗਾ ਉੱਠਣ ਦਾ ਤੇਰਾ?
ਵਿੱਚ ਸਹੀ ਸਮੇਂ ਆ ਜਾਏ। ਹੂੰ।
ਤੇ ਉਹ ਗੱਲ ਉਹੀ ਆ ਵੀ ਉਹ ਪਰਵਰਿਸ਼ ਤੋਂ ਚੀਜ਼ਾਂ ਦਿੱਤੀਆਂ ਨਹੀਂ ਗਈਆਂ।
ਹੂੰ।
ਬੜੀਆਂ ਕਈ ਵਾਰੀ ਇਹ ਚੀਜ਼ਾਂ ਤੁਹਾਨੂੰ ਹਾਸੋਹੀਣੀਆਂ ਵੀ ਲੱਗਦੀਆਂ ਵੀ ਅੱਛਾ ਇਹ ਵੀ,
ਹਾਸੋਹੀਣੀ। ਹੂੰ।
ਪਰ ਗੱਲ ਤਾਂ ਸਾਰੀ ਪਰਿਵਾਰਕ ਮਾਹੌਲ ਤੇ ਹੀ ਆ ਜਾਂਦੀ ਹੈ ਨਾ।
ਹੂੰ।
ਜਿਹੋ ਜਿਹੀਆਂ ਅਸੀਂ ਜੜ੍ਹਾਂ ਸਾਡੀਆਂ, ਜਿਹੋ ਜਿਹਾ ਅਸੀਂ ਬੂਟੇ ਨੂੰ ਪਾਣੀ ਪਾਉਣਾ, ਜਿਹੋ ਜਿਹੇ ਉਹਨੂੰ ਖਾਦ ਦੇਣੀ ਆ, ਤੇ ਬੂਟੇ ਨੂੰ ਫੁੱਲ ਵੀ ਤਾਂ ਉਹੋ ਜਿਹੇ ਲੱਗਣੇ ਆ।
ਹੋ ਜਾਣਾ।
ਠੀਕ ਹੈ ਨਾ।
ਹੂੰ। ਮੈਂ ਅੰਤ 'ਚ ਇਹੀ ਪੁੱਛਣਾ ਚਾਹਾਂਗਾ, ਉਸ ਤੋਂ ਬਾਅਦ ਵਾਈਂਡ ਅਪ ਕਰਨਾ ਚਾਹਾਂਗਾ ਵੀ ਇਹੋ ਜਿਹੇ ਲੋਕ ਇਹ ਗੱਲ ਕਹਿ ਦਿੰਦੇ ਆ ਵੀ ਅਸੀਂ ਆਪਣਾ ਪਰਿਵਾਰ ਪਾਲ ਰਹੇ ਹਾਂ।
ਹੂੰ ਹੂੰ ਮੈਂ ਪਹਿਲਾਂ ਜ਼ਿਕਰ ਕੀਤਾ ਜੀ, ਪਰਿਵਾਰ ਪਾਲਣ ਦੇ ਹੋਰ ਢੰਗ ਨਹੀਂ ਹੈਗੇ। ਰੱਬ ਨੇ ਹੱਥ ਪੈਰ ਦਿੱਤੇ ਆ, ਦਿੱਤੇ ਆ ਨਾ।
ਹੂੰ।
ਕਿੰਨੇ ਸਾਰੇ ਲੋਕਾਂ ਦੀਆਂ ਸਾਡੇ ਕੋਲ ਐਗਜ਼ਾਮਪਲਸ ਹੈਗੀਆਂ ਜਿਹਨਾਂ ਨੂੰ ਪਰਮਾਤਮਾ ਵੱਲੋਂ ਸਰੀਰਕ ਤੌਰ ਤੇ ਨਹੀਂ ਨਵਾਜਿਆ ਗਿਆ। ਕਿਸੇ ਦਾ ਹੱਥ ਹੈ ਨਹੀਂ, ਕਿਸੇ ਦਾ ਪੈਰ ਹੈ ਨਹੀਂ, ਠੀਕ ਆ, ਪਰ ਉਹਨਾਂ ਨੇ ਦੁਨੀਆ ਤੇ ਮਾਰ ਕੇ ਮਾਰੇ, ਠੀਕ ਆ।
ਕਿਸ ਦਾ ਹੱਥ? ਹੂੰ।
ਮੈਂ ਇੱਕ ਲੜਕੀ ਨੂੰ ਜਾਣਦੀ ਹਾਂ, ਹੁਸ਼ਿਆਰਪੁਰ ਦੇ ਵਿੱਚ ਇੱਕ ਲੜਕੀ ਆ ਜਿਹੜੀ ਬਚਪਨ ਤੋਂ ਪੋਲੀਓਗ੍ਰਸਤ ਸੀ, ਉਹਦੀ ਉਹਦਾ ਨਾਮ ਹੈਗਾ ਇੰਦਰਜੀਤ ਨੰਦਨ। ਉਹਨੂੰ ਪਿੱਛੇ ਜੇ ਰਾਸ਼ਟਰਪਤੀ ਅਵਾਰਡ ਵੀ ਮਿਲਿਆ, ਰਾਈਟਰ ਆ ਉਹ, ਰਾਈਟ।
ਹੂੰ।
ਉਹਦੀ ਲੋਅਰ ਬਾਡੀ ਬਿਲਕੁਲ ਕੰਮ ਨਹੀਂ ਕਰਦੀ, ਠੀਕ ਹੈ।
ਬਿਲਕੁਲ ਕੰਮ ਨਹੀਂ।
ਜਦੋਂ ਮੈਂ ਉਹਨੂੰ ਇਹ ਗੱਲ ਪੁੱਛੀ, ਮੇਰਾ ਉਹਦੇ ਨਾਲ ਜਿੱਦਾਂ ਧੀਆਂ ਨਾਲ ਪਿਆਰ ਹੁੰਦਾ ਉੱਦਾਂ ਪਿਆਰ। ਮੈਂ ਉਹਨੂੰ ਪੁੱਛਿਆ, ਬੱਚੇ ਕਦੇ ਇੱਦਾਂ ਪਰੇਸ਼ਾਨੀ ਲੱਗੀ ਨਹੀਂ ਜ਼ਿੰਦਗੀ 'ਚ, ਕਦੇ ਪਰਮਾਤਮਾ ਨਾਲ ਗਿਲਾ ਨਹੀਂ ਲੱਗਿਆ ਵੀ ਮੇਰੇ ਪੈਰ ਕੰਮ ਨਹੀਂ ਕਰਦੇ?
ਹੂੰ।
ਪੈਰ ਕਹਿੰਦੇ ਲੱਤਾਂ ਨੂੰ ਮੈਨੂੰ ਤੁਰਨ ਲਈ ਨਹੀਂ ਚਾਹੀਦੇ, ਮੇਰੀ ਸੋਚ ਨੂੰ ਚਾਹੀਦੇ, ਮੇਰੀ ਸੋਚ ਅੱਗੇ ਜਾਣ ਵਾਲੀ ਹੋਵੇ। ਔਰ ਉਹ ਆਪਣੇ ਬੈੱਡ 'ਤੇ ਬੈਠੀ ਬੈਠੀ ਅਕਾਊਂਟਸ ਵੀ ਦੇਖਦੀ ਹੈ ਦੋ ਤਿੰਨ ਫਰਮਾਂ ਦਾ, ਰਾਈਟ। ਉਹ ਆਪਣੇ ਪਰਿਵਾਰ 'ਤੇ ਬੋਝ ਨਹੀਂ ਹੈਗੀ,
ਹੂੰ।
ਠੀਕ ਹੈ, ਉਹਨੇ ਗੱਡੀ 'ਚ ਬੈਠਣਾ ਹੋਵੇ ਨਾ ਤੇ ਉਹਦੇ ਕੇਅਰ ਟੇਕਰ ਉਹਨੂੰ ਚੱਕ ਕੇ, ਮਤਲਬ ਸਾਰੇ ਪੈਂਤੀ ਚਾਲੀ ਕਿਲੋ ਭਾਰ ਹੋਣਾ ਉਹਦਾ, ਤੇ ਉਹਨੂੰ ਚੱਕ ਕੇ ਕਾਰ 'ਚ ਬਿਠਾਉਂਦੇ।
ਹੂੰ। ਕਾਰ 'ਚ ਬਿਠਾ।
ਠੀਕ ਹੈ, ਉਹ ਲੜਕੀ ਆਪਣੇ ਪੇ, ਹਾਲਾਂਕਿ ਉਹਦੀ ਵੈਲ ਸੈਟਲਡ ਫੈਮਿਲੀ ਹੈ, ਮਾਂ ਬਾਪ, ਬ੍ਰਦਰ ਅੱਛੀ ਪੋਸਟ ਦੇ ਉੱਤੇ ਹੈ, ਪਰ ਉਹਨਾਂ ਤੇ ਬੋਝ ਨਹੀਂ ਹੈਗੀ। ਉਹ ਆਪਣੇ ਖੁਦ ਦੇ ਆਪ ਖਰਚਿਆਂ ਨੂੰ ਮੇਨਟੇਨ ਕਰ ਲਈ, ਉਹ ਖੁਦ ਹੀ ਕੰਮ ਕਰ ਰਹੀ।
ਹੂੰ।
ਔਰ ਈਵਨ ਹੋਰ ਤੁਹਾਨੂੰ ਦੱਸਾਂ, ਦੋ ਤਿੰਨ ਲੜਕੀਆਂ ਨੂੰ ਨਾਲ ਦੀ ਨਾਲ ਪੜ੍ਹਾ ਵੀ ਰਹੀ ਹੈ। ਔਰ ਪਿੱਛੇ ਜਿਹੇ ਉਹਨੇ ਇੱਕ ਲੜਕੀ ਨੂੰ ਪੜ੍ਹਾ ਕੇ ਐਮ ਏ ਸੋਸ਼ਲ ਸਰਵਿਸਿਜ਼ ਦੇ ਵਿੱਚ ਉਹਨੂੰ ਕੁਝ ਕਰਾਇਆ, ਔਰ ਉਹਦੇ ਬਾਅਦ ਹੁਣ ਉਹਦੇ ਮੈਰਿਜ ਕੀਤੀ।
ਸੋਸ਼ਲ ਸਰਵਿਸ, ਹੂੰ। ਅੱਛਾ, ਉਹਨੇ ਅੱਗੋਂ ਕੁੜੀ।
ਹਾਂ, ਉਹਨੇ ਉਹਦੀ ਮੈਰਿਜ ਕੀਤੀ।
ਵਾਹ।
ਤੇ ਮੈਨੂੰ ਕਿੱਦਾਂ ਨਾ ਉਹਦੇ ਤੇ ਮਾਣ ਮਹਿਸੂਸ ਹੋਵੇ।
ਹੂੰ।
ਫਿਰ ਕਿੱਦਾਂ ਤੁਸੀਂ ਕਹਿੰਦੇ ਹੋ ਵੀ ਉਹ ਜੀ ਪਰਿਵਾਰ ਪਾਲਣ ਲਈ ਇਹ ਕੰਮ ਕਰ ਰਹੇ ਆ? ਉਹ ਜਿਹੜੇ ਲੋਕ ਕਹਿੰਦੇ ਆ ਜੀ ਅਸੀਂ ਪਰਿਵਾਰ ਪਾਲਣ ਲਈ ਆਹ ਕੰਮ ਕਰਦੇ, ਉਹ ਤਾਂ ਆਪਣੇ ਆਪ ਨੂੰ ਵੀ ਪਾਲ ਰਹੀ ਹੈ, ਅੱਗੇ ਹੋਰ ਵੀ ਦੋ ਚਾਰ ਨੂੰ।
ਹੂੰ। ਹੋਰ।
ਮਤਲਬ ਜਿਹੜੀ ਵੀ ਉਹ ਕੇਅਰ ਟੇਕਰ ਆਪਣੇ ਲਈ ਲੜਕੀ ਰੱਖਦੀ ਹੈ, ਉਹ ਇਦਾਂ ਦੀ ਰੱਖਦੀ ਹੈ ਜਿਹੜੀ ਪੜ੍ਹਨ 'ਚ ਇੰਟਰਸਟਡ ਹੋਵੇ ਔਰ ਲੋੜਵੰਦ ਹੋਵੇ, ਰਾਈਟ?
ਹੂੰ।
ਉਹ ਲੜਕੀ ਉਹਦੇ ਕੋਲ ਪੰਜ ਸੱਤ ਸਾਲ ਰਹਿੰਦੀ ਹੈ, ਉਹਨੂੰ ਉਹ ਪੜ੍ਹਾਉਂਦੀ ਲਿਖਾਉਂਦੀ ਹੈ ਨਾਲ ਦੀ ਨਾਲ, ਠੀਕ ਹੈ, ਦੋਨਾਂ ਦਾ ਅੱਛਾ ਗੁਜ਼ਾਰਾ ਹੋ ਜਾਂਦਾ, ਦੋਨੇ ਰਲ ਮਿਲ ਕੇ ਦੋਨੋਂ ਪਹੀਏ ਜ਼ਿੰਦਗੀ 'ਚ ਅੱਗੇ ਵੱਧਦੇ ਰਹਿੰਦੇ। ਉਹਦੇ ਬਾਅਦ ਉਹ ਅਗਲੀ ਜਿਹੜਾ ਜਿਹੜੀ ਉਹ ਲੜਕੀ ਹੁੰਦੀ ਹੈ, ਉਹਦੀ ਜ਼ਿੰਦਗੀ ਅਗਲੀ ਸ਼ੁਰੂ ਹੋ ਜਾਂਦੀ ਹੈ, ਉਹਦੇ ਕੋਲ ਕੋਈ ਹੋਰ ਆ ਜਾਂਦਾ
ਹੂੰ।
ਹੈ। ਇਹ ਖੁਸ਼ੀ ਵਾਲੀ ਗੱਲ, ਮਾਣ ਵਾਲੀ ਗੱਲ ਹੈ ਨਾ ਇੱਕ।
ਮਾਣ ਹੂੰ।
ਔਰ ਮੈਨੂੰ ਦੱਸਦੇ ਹੋਏ ਬੜੀ ਅੱਛੀ ਲੱਗ ਰਹੀ ਹੈ ਇਹ। ਤੇ ਇਹ ਵੀ ਤਾਂ ਸਾਡਾ ਹੀ ਸਮਾਜ ਹੈ,
ਇਹ ਇਹਨਾਂ ਨੂੰ ਅਸੀਂ ਕਹਿ ਵੀ ਸਕਦੇ ਹਾਂ ਪੰਜਾਬ ਦੀਆਂ ਧੀਆਂ ਨੇ।
ਇਹ ਪੰਜਾਬ ਦੀਆਂ ਧੀਆਂ, ਬਿਲਕੁਲ। ਔਰ ਮੈਂ ਸੱਚੀ ਕਹਿੰਦੀ ਹਾਂ, ਮੈਨੂੰ ਕਦੇ ਮੈਂ ਉਹਨੂੰ ਇਹ ਗੱਲ ਆਪਣੇ ਮੂੰਹੋਂ ਵੀ ਕਹਿ ਚੁੱਕੀ ਹਾਂ, ਨੰਦਨ ਅਗਲੀ ਵਾਰੀ ਮੇਰੀ ਬੇਟੀ ਬਣ ਕੇ ਆਈ।
ਹੂੰ।
ਮਤਲਬ ਨੰਦਨ ਉਹਦੇ ਪਿੰਡ ਦਾ ਨਾਮ ਆ, ਉਹਦਾ ਆਪਣਾ ਨਾਮ ਇੰਦਰਜੀਤ ਆ, ਇੰਦਰਜੀਤ ਨੰ- ਮੈਂ ਉਹਨੂੰ ਇੰਦਰਜੀਤ ਨੰਦਨ ਕਹਿੰਦੀ, ਤੇ ਮੈਂ ਉਹਨੂੰ ਕਹਿੰਦਾ ਨੰਦਨ ਤੂੰ ਅਗਲੀ ਵਾਰੀ ਮੇਰੀ ਬੇਟੀ ਬਣ ਕੇ।
ਪਿੰਡ। ਹੂੰ। ਹੂੰ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਅ।